ਰਾਜਵੀਰ ਜਵੰਦੇ ਦਾ ਪਰਿਵਾਰ ਇਸ ਵੇਲੇ ਬਹੁਤ ਵੱਡੇ ਸਦਮੇ ਦੇ ਵਿੱਚ ਆ, ਕਿਉਂਕਿ ਦੋਸਤੋ ਇੱਕੋ ਇੱਕ ਜਿਹੜਾ ਪੁੱਤ ਸੀ ਕਮਾਉਣ ਵਾਲਾ, ਉਹ ਚਲਾ ਗਿਆ। ਹੁਣ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਤਾਂ ਉੱਥੇ ਜਿਹੜੇ ਰਾਜਵੀਰ ਜਵੰਦੇ ਦੇ 52 ਸ਼ੋਅ ਬੁੱਕ ਕੀਤੇ ਹੋਏ ਸੀਗੇ, ਉਹਨਾਂ 52 ਸ਼ੋਆਂ ਦੇ ਵਿੱਚੋਂ ਜਿਹੜੇ ਹੁਣ ਉਸ ਦੇ ਦੋਸਤ ਨੇ ਰਾਜਵੀਰ ਜਵੰਦੇ ਦੇ, ਜੱਸ ਬਾਜਵਾ ਦੀ ਗੱਲ ਕਰੀਏ, ਕਨਵਰ ਗਰੇਵਾਲ ਦੀ ਗੱਲ ਕਰੀਏ, ਕੁਲਵਿੰਦਰ ਬਿੱਲੇ ਦੀ ਗੱਲ ਕਰੀਏ ਨਾ, ਤਾਂ ਇਹਨਾਂ ਨੇ ਫੈਸਲਾ ਕੀਤਾ ਵੀ ਰਾਜਵੀਰ ਜਵੰਦੇ ਦੇ ਜਿਹੜੇ ਸ਼ੋਅ ਬੁੱਕ ਸੀ ਉਹ ਆਪਾਂ ਲਾਵਾਂਗੇ ਤੇ ਸਾਰੀ ਕਮਾਈ ਜਿਹੜੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦੇਵਾਂਗੇ। ਤੇ ਉੱਥੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ, ਉਹਨਾਂ ਦੀ ਪਤਨੀ ਨੇ ਕਿਹਾ ਕਿ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਤੁਸੀਂ ਲਾਉਣੇ ਆ ਤਾਂ ਉਹਨਾਂ ਦੀ ਡਰੈਸ ਪਾ ਕੇ ਲਾਉਣੇ ਆ, ਜਿਹੜੀ ਰਾਜਵੀਰ ਜਵੰਦਾ ਹਮੇਸ਼ਾ ਹੀ ਪਰਫਾਰਮ ਕਰਦੇ ਪਾਉਂਦਾ ਹੁੰਦਾ ਸੀਗਾ। ਰਾਜਵੀਰ ਜਵੰਦਾ ਦੀ ਡਰੈਸ ਜਿਹੜੀ ਗੁਰਦਾਸ ਮਾਨ ਵਰਗੀ ਸੀ, ਇੱਕੋ ਇੱਕ ਪੰਜਾਬੀ ਸਿੰਗਰ ਪੱਗ ਬੰਨ੍ਹ ਕੇ ਜਿਹੜੀ ਉਹ ਡਰੈਸ ਪਾਉਂਦਾ ਸੀਗਾ। ਇਸੇ ਕਰਕੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ ਕਿਹਾ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਲਾਉਣੇ ਆ ਤਾਂ ਉਹ ਜਿਹੜਾ ਡਰੈਸ ਰਾਜਵੀਰ ਜਵੰਦੇ ਵਾਲੀ ਪਾਈ ਜਾਵੇ। ਰਾਜਵੀਰ ਜਵੰਦੇ ਦੇ ਬੁੱਕ ਸ਼ੋਆਂ ਦੇ ਵਿੱਚੋਂ ਪਹਿਲਾ ਪ੍ਰੋਗਰਾਮ ਜਿਹੜਾ ਹੁਣ ਜੱਸ ਬਾਜਵੇ ਨੇ ਲਾਇਆ ਤੇ ਉਹੀ ਡਰੈਸ ਪਾ ਕੇ ਲਾਇਆ ਜਿਹੜੀ ਰਾਜਵੀਰ ਜਵੰਦਾ ਆਪਣੇ ਸਟੇਜਾਂ ਉੱਤੇ ਪਾ ਕੇ ਗਾਉਂਦਾ ਹੁੰਦਾ ਸੀਗਾ। ਕਿਤੇ ਵੀ ਵਿਆਹ ਦੇ ਜਾਂ ਕਿਤੇ ਹੋਰ ਫੰਕਸ਼ਨ ਖਾੜਿਆਂ ਦੇ ਵਿੱਚ ਜਾਂਦਾ ਸੀ ਰਾਜਵੀਰ ਜਵੰਦਾ, ਆਹੀ ਡਰੈਸ ਪਾ ਕੇ ਜਾਂਦਾ ਸੀ ਤੇ ਉਹੀ ਡਰੈਸ ਪਾ ਕੇ ਜਿਹੜਾ jass bajwa ਨੇ ਪ੍ਰੋਗਰਾਮ ਲਾਇਆ ਤੇ ਇਸ ਪ੍ਰੋਗਰਾਮ ਤੋਂ ਜਿੰਨੀ ਵੀ ਕਮਾਈ ਹੋਣੀ ਹੈਗੀ ਉਹ ਸਾਰੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਜਾਊਗੀ। ਰਾਜਵੀਰ ਜਵੰਦੇ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਰੱਖਣ ਦਾ ਜਿਹੜਾ ਕੁੱਲ ਖਰਚਾ ਆਇਆ ਨਾ, ਉਹ 35 ਲੱਖ ਰੁਪਏ ਸੀਗੇ। ਕੁਝ ਟਾਈਮ ਪਹਿਲਾਂ ਹੀ ਜਿਹੜਾ ਰਾਜਵੀਰ ਜਵੰਦਾ ਇੱਕ ਮੋਹਾਲੀ ਦੇ ਵਿੱਚ ਵੱਡਾ ਮਕਾਨ ਲੈ ਕੇ ਹਟਿਆ ਸੀਗਾ ਤੇ ਰਾਜਵੀਰ ਜਵੰਦੇ ਨੇ ਸੋਚਿਆ ਵੀ ਜਦੋਂ ਉਹ ਅੱਗੇ ਪ੍ਰੋਗਰਾਮ ਲਾਊਗਾ ਤਾਂ ਉਸਦੀ ਜਿਹੜੀ ਸਾਰੀ ਸੈਟਿੰਗ ਵੀ ਆ ਜਾਊਗੀ। ਉੱਥੇ ਹੀ ਮੋਹਾਲੀ ਦੇ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਰਾਜਵੀਰ ਜਵੰਦਾ ਰਹਿਣ ਲੱਗ ਪਿਆ ਸੀ। ਪਰ ਪਰਮਾਤਮਾ ਨੇ ਕੁਝ ਹੋਰ ਕੀਤਾ, ਮਨਜ਼ੂਰ ਸੀ ਪਰਮਾਤਮਾ ਨੂੰ ਹੋਰ ਤੇ ਰਾਜਵੀਰ ਜਵੰਦਾ ਨਹੀਂ ਰਿਹਾ, ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਤੇ ਉਹ ਜਿਹੜਾ ਹੁਣ ਪਰਿਵਾਰ ਦੀ ਸਥਿਤੀ ਹੈ ਉਸ ਨੂੰ ਜਿਹੜਾ ਸੈੱਟ ਕਰਨਾ ਰਾਜਵੀਰ ਜਵੰਦਾ ਦੇ ਸਾਥੀ ਕਲਾਕਾਰਾਂ ਨੇ ਕਰਨਾ। ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ ਹਮੇਸ਼ਾ ਤੋਂ ਹੀ ਰਾਜਵੀਰ ਜਵੰਦਾ ਦੇ ਨਾਲ ਰਹੇ ਨੇ। ਸ਼ੁਰੂ ਤੋਂ ਇਕੱਠੇ ਪੜ੍ਹਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਸ ਤੋਂ ਬਾਅਦ ਇਕੱਠੇ ਸਿੰਗਿੰਗ ਸ਼ੁਰੂ ਕੀਤੀ, ਤਿੰਨੇ ਹੀ ਜਿਹੜੇ ਸਟਾਰ ਬਣੇ। ਤੇ ਇਸ ਤੋਂ ਇਲਾਵਾ ਗੱਲ ਕਰੀਏ, ਰਣਜੀਤ ਬਾਵੇ ਨੇ ਵੀ ਇਹ ਫੈਸਲਾ ਲਿਆ ਸੀ ਵੀ ਜਿਹੜਾ ਮੈਂ ਵੀ ਇਹ ਪ੍ਰੋਗਰਾਮਾਂ ਦੇ ਵਿੱਚ ਹੋਊਂਗਾ, ਕਿਉਂਕਿ ਜਦੋਂ ਇੱਕ ਆਰਟਿਸਟ ਨੂੰ ਸਾਈਨ ਕੀਤਾ ਜਾਂਦਾ ਖਾੜਿਆਂ ਵਾਸਤੇ ਪ੍ਰੋਗਰਾਮ, ਵਿਆਹ ਦੇ ਪ੍ਰੋਗਰਾਮ ਵਾਸਤੇ, ਤਾਂ ਕੁਛ ਨਾ ਕੁਛ ਪੇਮੈਂਟ ਪਹਿਲਾਂ ਦਿੱਤੀ ਜਾਂਦੀ ਹੁੰਦੀ ਹੈ। ਤਾਂ ਹੋ ਸਕਦਾ ਉਹ ਪੇਮੈਂਟ ਜਿਹੜੀ ਰਾਜਵੀਰ ਜਵੰਦੇ ਦੇ ਕੋਲ ਆਈ ਹੋਵੇ, ਤਾਂ ਉਸੇ ਕਰਕੇ ਜਿਹੜਾ ਸ਼ੋਅ ਹਾਲੇ ਤੱਕ ਬੁੱਕ ਸੀਗੇ। ਤੇ ਇਦੂੰ ਬਾਅਦ ਹੁਣ ਆਰਟਿਸਟਾਂ ਨੇ ਫੈਸਲਾ ਲਿੱਤਾ ਗਾ ਵੀ ਜਿੰਨੀ ਵੀ ਕਮਾਈ ਆ ਪਰਿਵਾਰ ਦੇ ਆਪਾਂ ਜਿਹੜਾ ਮਤਲਬ ਸਹਿਯੋਗ ਕਰਾਂਗੇ, ਪਰਿਵਾਰ ਨੂੰ ਕੁਛ ਵੀ 1 ਰੁਪਿਆ ਵੀ ਨਹੀਂ ਰੱਖਾਂਗੇ। ਹਾਲਾਂਕਿ ਜਾਣ ਦਾ ਖਰਚਾ ਜਿਹੜਾ ਉਹ ਵੀ ਆਪਦਾ ਕਰਾਂਗੇ। ਤੁਸੀਂ ਜਾਣਦੇ ਹੋ ਰਾਜਵੀਰ ਜਵੰਦਾ ਦੇ ਨਿੱਕੇ ਨਿੱਕੇ ਬੱਚੇ ਆ, ਇੱਕ ਨਿੱਕੀ ਜਿਹੀ ਕੁੜੀ ਆ, ਉਦੋਂ ਛੋਟਾ ਜਿਹੜਾ ਮੁੰਡਾ ਹੈਗਾ, ਤੇ ਪਿਤਾ ਦੀ ਜਿਹੜੀ ਪਹਿਲਾਂ ਹੀ 2021 ਦੇ ਵਿੱਚ ਜਿਹੜੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਰਾਜਵੀਰ ਜਵੰਦਾ ਇਕੱਲਾ ਪਰਿਵਾਰ ਨੂੰ ਪਾਲ ਰਿਹਾ ਸੀ। ਬੜੀ ਮਿਹਨਤ ਕੀਤੀ ਸੀ ਇਸ ਨੌਜਵਾਨ ਨੇ। ਸਿਰਫ 35 ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਆਪਣੀ ਪਤਨੀ ਤੇ ਬੱਚੇ ਜਿਹੜੇ ਇੱਕ ਭੈਣ, ਇੱਕ ਮਾਤਾ ਹੈ ਨਾ, ਉਹਨਾਂ ਨੂੰ ਰੋਂਦੇ ਛੱਡ ਗਿਆ ਹਮੇਸ਼ਾ ਦੇ ਲਈ। ਤੇ ਇਹਦੇ ਵਿੱਚ ਬੜੇ ਸਿੰਗਰ ਜਿਹੜੇ ਪੰਜਾਬ ਦੇ ਆਏ, ਬੜਿਆਂ ਨੇ ਦੁੱਖ ਜਤਾਇਆ। ਉਸ ਤੋਂ ਬਾਅਦ ਹੀ ਜਿਹੜਾ ਇਹ ਫੈਸਲਾ ਲਿਆ ਗਿਆ ਸੀ ਵੀ ਜਿਹੜਾ ਰਾਜਵੀਰ ਜਵੰਦੇ ਦਾ ਜਿੰਨੇ ਸ਼ੋਅ ਬੁੱਕ ਨੇ ਉਹ ਸਾਰੇ ਦੇ ਸਾਰੇ ਅਸੀਂ ਲਾਵਾਂਗੇ ਤੇ ਜਿਹੜਾ ਵੀ ਕੁਝ ਵੀ ਕਮਾਈ ਹੋਊਗੀ ਉਹ ਪਰਿਵਾਰ ਨੂੰ ਦਿੱਤੀ ਜਾਊ, ਤਾਂ ਜੋ ਅੱਗੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ, ਉਹਨਾਂ ਦੇ ਪਰਿਵਾਰ ਦੇ ਫਿਊਚਰ ਲਈ ਜਿਹੜੀ ਕੰਮ ਆ ਸਕੇ। ਦੋਸਤੋ, ਇਹ ਰਾਜਵੀਰ ਜਵੰਦੇ ਦਾ ਘਰ ਹੈ। ਇੱਥੇ ਜਿਹੜਾ Rajvir jawanda, ਤੁਸੀਂ ਬੜੀਆਂ ਫੋਟੋਆਂ ਵੇਖੀਆਂ ਹੋਣੀਆਂ, ਇੱਥੇ ਕਈ ਆਰਟਿਸਟ ਦੋਸਤ ਵੀ ਰਾਜਵੀਰ ਜਵੰਦੇ ਦੇ ਆਉਂਦੇ ਸੀ, ਪਰ ਹੁਣ ਜਿਹੜਾ ਇੱਥੇ ਮਾਹੌਲ ਹੈ ਬਹੁਤ ਹੀ ਜ਼ਿਆਦਾ ਮਾੜਾ ਹੈ।